ਕੌਡੀ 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 ਕੌਡੀ।
ਸੋ ਕਬੱਡੀ ਦੇ ਪਹਿਲੇ ਇਨਾਮ ਦੇ ਵਾਸਤੇ ਵੀ ਵਿਸ਼ੇਸ਼ ਧੰਨਵਾਦ ਕਰਦੇ ਹਾਂ ਸਰਪੰਚ ਇੰਦਰ ਸਿੰਘ ਦੀ ਖਾਸਰੀਆ ਦੀ ਯਾਦ ਦੇ ਵਿੱਚ ਸਾਡੇ ਵੀਰ ਹਰਵਿੰਦਰ ਸਿੰਘ ਜੀ ਜਿੰਦੀ, ਹਰਵਿੰਦਰ ਸਿੰਘ ਜੀ ਬੂਟਾ ਤੇ ਭੁਪਿੰਦਰ ਟਿੰਕਾ ਜੀ ਉਹਨਾਂ ਵੱਲੋਂ। ਸੈਕੰਡ ਪ੍ਰਾਈਜ਼ ਗੁਰਸਾਹਿਬ ਸਿੰਘ ਤੂਰ, ਗੁਰਦੀਪ ਸਿੰਘ ਜੀ ਤੂਰ, ਗੈਰੀ ਤੂਰ, ਸਤੀਸ਼ ਭਾਰਦਵਾਜ, ਸਤਪਾਲ ਬੈਂਸਾ, ਕੁਲਜੀਤ ਸਿੰਘ ਜੀ ਗਿੱਲਨੀਆਂ, ਲਵਪ੍ਰੀਤ ਸਿੰਘ ਜੀ, ਹਰਜਿੰਦਰ ਸਿੰਘ ਜੀ ਤੂਰ ਤੇ ਗੁਰਪ੍ਰੀਤ ਸਿੰਘ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਖੇਡ ਕਬੱਡੀ ਦੁੱਲੇ ਦੀ ਰੇਡ ਦੀ ਗੱਲ ਕਰੀਏ, ਦੁੱਲੇ ਦੀ ਰੇਡ ਦੀ ਗੱਲ ਕਰੀਏ ਮੈਦਾਨ ਦੇ ਵਿੱਚ ਬੱਲੇ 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 ਬੱਲੇ, ਆ ਚੱਪਾ ਚੱਪਾ ਚਰਖਾ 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 ਇੰਦਰਜੀਤ ਆ ਕਲਸੀਆਂ ਵਾਲਾ, ਕਮਾਲ ਹੋਈ ਪਈ, ਕਮਾਲ ਹੋਈ ਪਈ ਕਬੱਡੀ।
ਏ ਏ
ਵੀ ਖਿਡਾਰੀ ਬੜਾ ਵੱਡਾ ਸੀ, ਬਾਗਾਂ ਵਾਲੇ ਸ਼ਹਿਰ ਪਟਿਆਲੇ ਜਿਹਦਾ ਅੱਡਾ ਸੀ। ਲਓ ਖੇਡ ਮੈਦਾਨ ਦੇ ਵਿੱਚ ਪਾਲੀ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਐਨ ਸਿਰੇ ਦੀ ਬਾਜੀ, ਸਿਰੇ ਦੀ ਟੱਕਰ ਦੋਨਾਂ ਟੀਮਾਂ ਦਰਮਿਆਨ। ਲਓ ਖੇਡ ਮੈਦਾਨ ਦੇ ਵਿੱਚ ਆਹ ਨੌਜਵਾਨ ਗੱਭਰੂ ਇਸ ਸਮੇਂ ਇੰਦਰਜੀਤ ਸਿੰਘ ਕਲਸੀਆਂ ਪਿੰਡ, ਜ਼ਿਲ੍ਹੇ ਲੁਧਿਆਣੇ ਦਾ ਬੜਾ ਮਸ਼ਹੂਰ ਪਿੰਡ ਹੈ, ਮੇਰਾ ਆਪਣਾ ਏਰੀਆ ਹੈ। ਲਓ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਨੌਜਵਾਨ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਕੇ
ਸਾਡੇ ਵੀਰ ਕੈਲੀਫੋਰਨੀਆ ਤੋਂ ਵਿਸ਼ੇਸ਼ ਤੌਰ ਤੇ ਬੜੇ ਅਜੀਜ਼ ਨੇ, ਲੱਕੇ ਢੀਂਡਸੇ ਉਹਨਾਂ ਦੇ ਵਿਸ਼ੇਸ਼ ਤੌਰ ਤੇ ਪੁੱਜੇ ਹੈ, ਬਹੁਤ ਬਹੁਤ ਧੰਨਵਾਦ। ਲਓ ਦੁੱਲਾ ਆ ਗਿਆ।
ਪੰਤ ਨਿੱਜਰ ਜੀ ਦਾ ਤੇ ਨਾਲ ਗੋਲਡੀ ਖੱਟੜਾ ਜੀ ਉਹਨਾਂ ਦਾ, ਹਰਵਿੰਦਰ ਲੱਡੂ ਤੇ ਬਿੱਕਰ ਸਿੰਘ ਜੀ ਸਰਾ, ਕੁਲਵੀਰ ਦੁੱਲੇ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਲਾ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਦੁੱਲੇ ਦੀ, ਆ ਇੰਦਰਜੀਤ ਕਲਸੀਆਂ ਵਾਲਾ ਡੱਕਣ ਦੀ ਕੋਸ਼ਿਸ਼ ਕਰਦਾ, ਕਮਾਲ ਹੋਈ ਪਈ ਦੋ ਖਿਡਾਰੀਆਂ ਦੇ ਦਰਮਿਆਨ, ਹੜਦਾ ਮੁੰਡਾ ਪਿੱਛੇ ਆ ਸੱਜੇ ਖੱਬੇ ਸੱਜੇ ਖੱਬੇ ਸੱਜੇ ਖੱਬੇ ਹੁੰਦਾ ਹੋਇਆ।
ਏ
ਜਦੋਂ ਸ਼ੀਲੂ ਨੂੰ ਪੁੱਛਿਆ ਨੇ ਪਰਵੰਨੇ ਕਬੱਡੀ ਖਿਡਾਰੀ ਤਿਆਰ ਨੇ, ਤਾਰੀ ਡੱਬ ਦੀ ਟੀਮ ਹੈ ਗੁਰਦੇਵ ਕੰਬੋਜ ਦੀ, ਸਮੀਪੁਰੀ ਵਿੱਕੀ ਦੀ, ਪਾਲ ਖਲੀਲ, ਜਸਕਰਨ ਧਾਲੀਵਾਲ, ਪ੍ਰੀਤ ਨਿਊਯਾਰਕ ਜੋਨੀ ਸੱਲੇ ਉਹਨਾਂ ਦੀ, ਕੁਲਵੰਤ ਧਾਮੀ ਉਹਨਾਂ ਦੀ, ਜਿੰਦਰ ਟਵਾਲ ਉਹਨਾਂ ਦੀ ਖੇਡ ਕਲੱਬ। ਲਓ ਮੈਦਾਨ ਦੇ ਵਿੱਚ ਪਈ ਹੋਈ ਰੇਡ ਤੇ ਕਿਹੜਾ ਲਾਊ ਜਫਾ, ਅੱਗੇ ਵੱਧ ਕੇ ਦੇਖਦੇ ਵੀ ਕੀਤੀ ਹੋਈ ਕੋਸ਼ਿਸ਼ ਕਿਹੜੇ ਨੌਜਵਾਨ ਦੀ ਕਾਮਯਾਬ ਹੁੰਦੀ, ਸਮੇਂ ਨੇ ਫੈਸਲਾ ਕਰਨਾ। ਇਹ ਹੈ ਸਪਾਈਡਰਮੈਨ ਖੇਡ ਕਬੱਡੀ ਦਾ, ਜਦੋਂ ਖੇਡਦਾ ਪੰਜਾਬ ਦੇ ਕੱਪਾਂ ਦੇ ਵਿੱਚ ਖੋਸੇ ਕੋਟਲੇ ਵਾਲਾ ਕਹਿੰਦਾ ਅਮਰੀਕ ਵੀ ਆ ਗਏ ਨੇ ਚਿੱਟੀਆਂ ਨੀਕਰਾਂ ਵਾਲੇ, ਅੱਜ ਲਾਲ ਨੀਕਰਾਂ ਦੇ ਵਿੱਚ ਖੇਡ ਰਹੇ ਨੇ। ਲਓ ਮੈਦਾਨ ਦੇ ਵਿੱਚ ਕੋਸ਼ਿਸ਼ ਕਰਦਾ ਇੰਦਰਜੀਤ, ਇਹ ਹੈ ਕਲਸੀਆਂ ਵਾਲਾ, ਬੜਾ ਜਾਨਦਾਰ ਕਬੱਡੀ ਖਿਡਾਰੀ ਹੈ ਸਪਾਈਡਰਮੈਨ।
ਵੀ ਹੈ। ਲਓ ਖੇਡ ਕਬੱਡੀ ਦੇ ਵਿੱਚ ਲੰਮੀ ਪਾਰੀ ਦਾ ਘੋੜਾ ਕਿ ਲਿਸ਼ਕਦੇ ਨੇ ਪਿੰਡੇ, ਪੈਣ ਪੱਟਾਂ ਵਿੱਚ ਘੁੱਗੀਆਂ, ਸਾਨਾਂ ਦੇ ਸ਼ਰੀਰਾਂ ਵਿੱਚ ਤਾਕਤਾਂ ਨੇ ਗੁੱਝੀਆਂ, ਸਾਨਾਂ ਦੇ ਸ਼ਰੀਰਾਂ ਵਿੱਚ ਤਾਕਤਾਂ ਨੇ ਗੁੱਝੀਆਂ। ਇੱਕ ਪਾਸੇ ਨੌਜਵਾਨ ਇੰਦਰਜੀਤ ਸਿੰਘ ਹੈ, ਦੂਜੇ ਪਾਸੇ ਲੰਮੀ ਪਾਰੀ ਦਾ ਘੋੜਾ ਨੌਜਵਾਨ ਪਰਜੀਆਂ ਵਾਲਾ ਪਿੰਦਾ ਹੈ ਕਿ ਕੱਦ ਛੇ ਫੁੱਟ ਹੋ ਗਿਆ ਏ। ਦੱਸ ਦਿਓ ਪਿੰਡੋਂ ਪਿੰਡੀ ਜਾ ਕੇ ਧਾਵੀ ਇੰਦਰਜੀਤੇ ਨੇ ਫੜ ਲਿਆ ਹੰਦਿਆਂ ਦੇ ਕੋਲ ਜਾ ਕੇ, ਡੱਕਦਾ ਖਰੇ ਖਰੇ ਕਾਲੇ, ਰੱਖਦਾ ਚਿੱਟੀ ਨਿੱਕਰ ਪਾ ਕੇ, ਪਰ ਪਰਜੀਆਂ ਵਾਲਾ ਤਜਰਬੇ ਦੇ ਨਾਲ ਪੁਆਇੰਟ ਆਪਣੀ।
ਦੇ ਨਾਮ ਦੇ ਨਾਲ ਪ੍ਰਸਿੱਧੀ ਮਿਲ ਗਈ ਗਰੇਵਾਲ ਪਰਿਵਾਰ ਦਾ। ਲਓ ਤਲਵਿੰਦਰ ਸਿੰਘ ਗੋਰਾ ਨਿਸ਼ੋਰ ਰੰਗ ਹੈ, ਅਮਰੀਕਾ ਦਾ ਵਾਸੀ ਹੈ, ਚਾਰ ਮੰਨੇ ਪਰਮੰਨੇ ਜਾਫੀ ਨੇ, ਸਪਾਈਡਰਮੈਨ ਇੱਕ ਕੰਨੀ ਤੇ ਹੈ, ਨਾਲ ਕੋਠਾ ਕੋਠੇ ਜੱਟਾਂ ਵਾਲਾ ਲੱਖਾ ਤੇ ਨਾਲ ਸੱਤੂ ਹੈ, ਨਾਲ ਮਨੀ ਵਰਗੇ ਨੌਜਵਾਨ ਮੰਨੇ ਪਰਮੰਨੇ ਕਬੱਡੀ ਖਿਡਾਰੀ ਨੇ। ਨਾਲ ਨਿਊਯਾਰਕ ਮੈਟਰੋ ਦੀ ਟੀਮ ਦਾ ਕੌਣ? ਇੰਦਰਜੀਤ, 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 ਇੰਦਰਜੀਤ ਆਹ ਕਲਸੀਆਂ ਵਾਲਾ ਡੱਕਣ ਦੀ ਕੋਸ਼ਿਸ਼ ਕਰਦਾ।
ਏ ਏ ਏ ਏ
ਕਬੱਡੀ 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 ਹੇ ਲੱਗਦਾ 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 ਆਹ ਤਗੜਾ ਜੱਫਾ ਦੇ ਪੁਆਇੰਟ ਪੁਆਇੰਟ ਪੁਆਇੰਟ।
ਵਾਹ, ਉਹ ਸੋਹਣਾ ਵਾਹ ਉਹ ਸੋਹਣਿਆ ਕਿ ਮੈਂ ਵੀ ਚੜਦਾ ਪੁੱਤ ਅਰਜਨ ਵਰਗਾ ਨਹੀਂ ਅੱਖਾਂ।
ਬੜਾ ਮਾਣ ਹੈ ਮਾਂ ਮਨਪ੍ਰੀਤ ਕੌਰ ਨੂੰ, ਮਾਣ ਹੈ ਪਿਤਾ ਰੇਸ਼ਮ ਸਿੰਘ ਨੂੰ। ਲਓ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਦਾ ਹੋਇਆ ਖਿਡਾਰੀ ਕੌਣ? ਬੱਗੇ ਪਿੰਡ ਵਾਲਾ ਬਲਵੀਰ। ਇਹਨੂੰ ਦੁੱਲਾ ਕਹਿੰਦੇ ਪਿਆਰ ਦੇ ਨਾਲ। ਅਸੀਂ ਬੱਲੀਏ ਸ਼ਿਕਾਗੋ ਕੱਪ ਕਰਾਉਣਾ, ਅੰਨੇ ਵਾਈ ਪੈਸਾ ਦੁੱਲੇ ਬੱਗੇ ਪਿੰਡ ਤੇ ਲਾਉਣਾ। ਅਸੀਂ ਬੱਲੀਏ ਸ਼ਿਕਾਗੋ ਕੱਪ ਕਰਾਉਣਾ, ਸ਼ਿਕਾਗੋ ਦੇ ਵਿੱਚ ਕੱਪ ਹੈ, ਬਿੱਲੇ ਦੀ ਰੇਡ ਹੈ।
ਇਹ
ਸਪਾਈਡਰਮੈਨ ਇੰਦਰਜੀਤ ਕਲਸੀਆਂ ਵਾਲਾ ਹੁਣ ਟੱਕਰ ਦੀ ਕੋਸ਼ਿਸ਼ ਕਰਦਾ।
ਇਹ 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 ਇਹ
ਕਬੱਡੀ ਕਬੱਡੀ ਹੋ ਗਈ ਆ, ਹਟਦਾ ਪਿੱਛੇ, ਸੱਜੇ ਖੱਬੇ, ਕਬੱਡੀ ਕਬੱਡੀ ਕਬੱਡੀ, ਹੁੱਲੇ ਹੁਲਾਰੇ ਹੈ।
ਬੱਲੇ ਬੱਲੇ, ਵਾਹ ਉਹ ਸੋਹਣਿਆ ਕਿ ਮੈਂ ਫੜ ਫੜ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।